ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੜੇ ਅਹਿਮ ਵਿਸ਼ੇ ਬਾਰੇ ਗੱਲ ਕਰਾਂਗੇ। ਬਾਰ-ਬਾਰ ਲੋਕ ਇਹਦੇ ਬਾਰੇ ਪੁੱਛਦੇ ਰਹਿੰਦੇ ਆ ਵੀ ਮੱਝਾਂ ਬੋਲਦੀਆਂ ਨਹੀਂ, ਗਾਵਾਂ ਰਹਿੰਦੀਆਂ ਨਹੀਂ। ਇਸ ਵਿਸ਼ੇ ਬਾਰੇ ਪਹਿਲਾਂ ਵੀ ਬਹੁਤ ਸਾਰੀ ਵੀਡੀਓ ਹੈਗੀਆਂ, ਆਪਣੀ ਕਿਤਾਬ ਹੈ ਜਿਹੜੀ ਵਿਗਿਆਨਕ ਡੇਅਰੀ ਫਾਰਮਿੰਗ, ਉਹ 'ਚ ਵੀ ਇਹਦੇ ਬਾਰੇ ਦੱਸਿਆ ਹੋਇਆ। ਪਰ ਹੁਣ ਇਸ ਵੇਲੇ ਲੋਕੀ ਟੀਕੇ ਬਹੁਤ ਭਰਾ ਰਹੇ ਹੈ, ਸੋ ਮੈਨੂੰ ਲੱਗਿਆ ਵੀ ਇਸ ਵਿਸ਼ੇ ਬਾਰੇ ਗੱਲ ਕਰਨੀ ਹੈ, ਜ਼ਰੂਰੀ ਹੈ। ਪਹਿਲਾਂ ਤਾਂ ਮੈਂ ਸ਼ੁਰੂ ਕਰਨ ਤੋਂ ਪਹਿਲਾਂ ਇਹ ਕਹੂੰਗਾ ਵੀ ਸ਼ਨੀ ਐਤਵਾਰ PDFA ਦਾ ਮੇਲਾ ਹੈ, ਮੈਂ ਵੀ ਉੱਥੇ ਆਉਣਾ। ਮੈਂ ਸਾਰਿਆਂ ਨੂੰ ਇਹ ਕਹੂੰਗਾ ਵੀ ਆਪਾਂ ਮੇਲੇ 'ਚ ਮਿਲਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਸ਼ਨੀਵਾਰ ਦੁਪਹਿਰ ਤੋਂ ਬਾਅਦ ਤੇ ਐਤਵਾਰ ਸਾਰਾ ਦਿਨ, ਹਨਾ, ਆਪਾਂ ਉੱਥੇ ਮਿਲਦੇ ਹਾਂ ਮੇਲੇ 'ਚ। ਐਤਵਾਰ ਤਾਂ ਸਾਰਾ ਦਿਨ ਪੱਕਾ ਹੀ ਹੈ। ਸੋ ਵਿਸ਼ਾ ਜਿਹੜਾ ਹੈਗਾ ਦੇਖੋ ਕੀ ਹੈ ਵੀ ਗੱਲ ਇਹੀ ਹੈ ਵੀ ਅਸੀਂ ਵਧੀਆ ਸੀਮਨ ਭਰਾ ਰਹੇ ਹਾਂ, ਵਧੀਆ ਸੀਮਨ ਲੈ ਰਹੇ ਹਾਂ। ਪਹਿਲੀ ਗੱਲ ਤਾਂ ਇਹ ਧਿਆਨ ਰੱਖੋ ਵੀ ਸੀਮਨ ਦੇ ਵਿੱਚ ਪੰਜਾਬ 'ਚ ਕਰੋੜਾਂ ਰੁਪਏ ਦੀ ਠੱਗੀ ਚੱਲ ਰਹੀ ਹੈ। ਤੁਸੀਂ ਇਹ ਯਾਦ ਰੱਖੋ ਵੀ ਜਿਹਦੇ ਪੈਸੇ ਦੇ ਰਹੇ ਹੋ, ਜਿਹੜੇ ਸੀਮਨ ਦੇ, ਉਹ ਸੀਮਨ ਤੁਹਾਨੂੰ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ। ਦੂਜੀ ਗੱਲ ਦੇਖੋ ਕੀ ਹੈ ਵੀ ਬਹੁਤ ਸਾਰੇ ਲੋਕ ਹਾਰਮੋਨ ਪ੍ਰੋਟੋਕੋਲ ਵਰਤਦੇ ਆ। ਹਾਰਮੋਨ ਪ੍ਰੋਟੋਕੋਲ ਬਾਰੇ ਆਪਾਂ ਇੱਕ ਵੱਖਰੀ ਵੀਡੀਓ ਬਣਾਵਾਂਗੇ। ਸਾਡੇ ਕਈ WhatsApp group ਹੈਗੇ ਜਿਨ੍ਹਾਂ ਦੇ ਵਿੱਚ ਬਹੁਤ ਵਧੀਆ ਇਹਦੇ ਬਾਰੇ ਡਿਸਕਸ਼ਨ ਹੋਈ ਹੈ, ਇਹਦੇ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ। ਹਾਰਮੋਨ ਪ੍ਰੋਟੋਕੋਲ ਜੇ ਤੁਸੀਂ ਵਰਤਦੇ ਹੋ ਤਾਂ ਇਹ ਯਕੀਨੀ ਬਣਾਓ ਵੀ ਜਿਹੜੇ ਹਾਰਮੋਨ ਨੇ ਉਹ ਘੱਟੋ ਘੱਟ ਧੁੱਪੇ ਨਾ ਰੱਖੇ ਹੋਣ। ਜੇ ਤੁਸੀਂ ਵੀ ਲੈ ਕੇ ਆਉਂਦੇ, ਧੁੱਪੇ ਨਾ ਰੱਖੇ ਹੋਣ। ਜੇ ਬਹੁਤ ਸਾਰੇ ਦੁਕਾਨਦਾਰ ਜਿਹੜੇ ਹੈਗੇ ਫਰਿੱਜ ਬੰਦ ਕਰ ਜਾਂਦੇ ਆ ਰਾਤ ਨੂੰ, ਚਲੋ ਉਹ ਤਾਂ ਫਿਰ ਵੀ ਫਰਿੱਜ ਦਾ ਟੈਂਪਰੇਚਰ ਠੀਕ ਰਹਿੰਦਾ, ਪਰ ਕਈ ਵਾਰ ਕਿਉਂਕਿ ਸਾਰੇ ਹਾਰਮੋਨ ਜਿਹੜੇ ਹੁੰਦੇ 10-12 ਦਿਨ ਚੱਲਦੇ ਰਹਿੰਦੇ ਆ, ਉਹਨੂੰ ਲਿਆ ਕੇ ਘੱਟੋ ਘੱਟ ਫਰਿੱਜ ਦੇ ਵਿੱਚ ਜ਼ਰੂਰ ਰੱਖੋ। ਧੁੱਪੇ ਰੱਖਣ ਨਾਲ ਜਾਂ ਗਰਮੀ 'ਚ ਰੱਖਣ ਨਾਲ ਹਾਰਮੋਨ ਦਾ ਅਸਰ 100% ਘਟਦਾ, ਕਿਉਂਕਿ ਇਹ ਹਾਰਮੋਨ ਸਾਰੇ ਹੁੰਦੇ ਆ ਪ੍ਰੋਟੀਨ ਹਾਰਮੋਨ ਹੀ ਹੁੰਦੇ ਆ, ਤਾਂ ਇਹਨਾਂ ਦੀ ਐਕਟੀਵਿਟੀ ਘਟ ਜਾਂਦੀ ਹੈ। ਉਸ ਤੋਂ ਬਾਅਦ ਦੇਖੋ ਕੀ ਹੈ ਜਿਹੜਾ ਬੜਾ ਜ਼ਰੂਰੀ ਹੈ ਸਰਦੀਆਂ ਦੇ ਵਿੱਚ, ਕਿਉਂਕਿ ਦੇਖੋ ਹਰਾ ਚਾਰਾ ਬਹੁਤ ਵਧੀਆ ਹੁੰਦਾ ਸਾਡੇ ਕੋਲੇ ਔਰ ਅਸੀਂ ਸੇਵਾ ਬਹੁਤ ਕਰਦੇ ਹਾਂ ਤਾਜ਼ੇ ਸੂਏ ਪਸ਼ੂਆਂ ਦੀ। ਪਸ਼ੂਆਂ ਦੇ ਵਿੱਚ ਜਿਨ੍ਹਾਂ 'ਚ ਤਾਰਾਂ ਗੰਦੀਆਂ ਆਉਂਦੀਆਂ, ਤਾਰਾਂ ਸਾਫ਼ ਨਹੀਂ ਆਉਂਦੀਆਂ, ਅਸੀਂ ਦਵਾਈ ਵੀ ਭਰਾ ਲਈ ਹੈ ਤੇ ਬਾਰ-ਬਾਰ ਉਹਨਾਂ ਦੀਆਂ ਧਾਰਾਂ ਵੀ ਖਰਾਬ ਹੋ ਰਹੀਆਂ, ਮੰਨ ਲਓ ਥਣਾਂ 'ਚ ਵੀ ਛਿੱਦੀਆਂ ਆਉਂਦੀਆਂ ਬਾਰ-ਬਾਰ, ਜਾਂ ਜਾਲਾ ਪੈਂਦਾ ਦੁੱਧ 'ਚ, ਜਾਂ ਦੁੱਧ ਪਤੀਲੇ ਦੇ ਨਾਲ ਲੱਗਦਾ। ਇਹ ਪਸ਼ੂਆਂ ਦਾ ਖੂਨ ਦੇ ਵਿੱਚ ਯੂਰੀਆ ਜ਼ਿਆਦਾ ਹੋ ਸਕਦਾ। ਉਹਦਾ ਕਾਰਨ ਇਹ ਨਹੀਂ ਤੁਹਾਡੀ ਫੀਡ 'ਚ ਯੂਰੀਆ, ਉਹਦਾ ਕਾਰਨ ਇਹ ਹੈ ਵੀ ਤੁਸੀਂ ਖਲ ਜ਼ਿਆਦਾ ਪਾ ਰਹੇ ਹੋ। ਸੋ ਤੁਸੀਂ ਕੀ ਕਰ ਸਕਦੇ ਹੋ, ਪੱਠੇ ਪਾਉਣ ਤੋਂ 1.5-2 ਘੰਟੇ ਬਾਅਦ ਤੁਸੀਂ ਮਤਲਬ 90 ਤੋਂ 120 ਮਿੰਟ ਦੇ ਵਿੱਚ ਅਸੀਂ ਕਹਿੰਦੇ ਹਾਂ, ਮੰਨ ਲਓ 6 ਵਜੇ ਪੱਠੇ ਪਾਏ ਤਾਂ 7:30 8 ਵਜੇ 5 ml ਉਹਦਾ ਖੂਨ ਕੱਢੋ, ਆਮ ਸਿਰਿੰਜ ਦੇ ਵਿੱਚ ਕੱਢੋ, ਨੇੜੇ ਦੀ ਜਿਹੜੀ ਬੰਦਿਆਂ ਦੀ ਲੈਬੋਰਟਰੀ ਉਹ 'ਚ ਲੈ ਜਾਓ, ਉਹਨੂੰ ਕਹੋ ਇਹ 'ਚ ਯੂਰੀਆ ਚੈੱਕ ਕਰਨਾ।
ਜੇ ਤਾਂ 25 ਤੋਂ 30 ਯੂਰੀਆ, 25 ਤੋਂ 30 ਮਿਲੀਗ੍ਰਾਮ ਯੂਰੀਆ 100 ml ਖੂਨ 'ਚ, 25 ਤੋਂ 30 ਵੱਧ ਤੋਂ ਵੱਧ ਹੁੰਦਾ, ਫਿਰ ਤਾਂ ਠੀਕ ਹੈ। ਜੇ 35, 40, 50 ਆ ਰਿਹਾ ਤਾਂ ਤੁਹਾਨੂੰ ਤੁਰੰਤ ਜਿਹੜੀ ਤੁਸੀਂ ਵਾਧੂ ਖਲ ਪਾ ਰਹੇ ਹੋ ਉਹ ਬੰਦ ਕਰਨ ਦੀ ਲੋੜ ਹੈ, ਜਾਂ ਫਿਰ ਜਿਹੜੀ ਤੁਸੀਂ ਫੀਡ ਪਾ ਰਹੇ ਹੋ, ਮੰਨ ਲਓ ਤੁਸੀਂ 5 ਕਿਲੋ ਫੀਡ ਪਾ ਰਹੇ ਹੋ, ਤਾਂ ਤੁਸੀਂ ਫੀਡ ਕਿਲੋ 1.5 ਕਿਲੋ ਘਟਾ ਕੇ ਉਹਦੇ ਵਿੱਚ ਕਿਲੋ 1.5 ਕਿਲੋ ਚੋਕਰ ਜਾਂ ਕਿਲੋ 1.5 ਕਿਲੋ ਛਿਲਕਾ ਪਾ ਦਿਓ। 2-3 ਦਿਨਾਂ 'ਚ ਤੁਹਾਡੀਆਂ ਧਾਰਾਂ ਤੇ ਤਾਰਾਂ ਦੋਨੇ ਸਾਫ਼ ਹੋ ਜਾਣਗੀਆਂ। ਇਹੋ ਜਿਹੇ ਪਸ਼ੂ ਕੀ ਹੁੰਦਾ ਵੀ ਖੂਨ 'ਚ ਨਾਈਟ੍ਰੋਜਨ ਵੱਧ ਜਾਂਦੀ ਹੈ ਜਦੋਂ ਨਾ, ਮੰਨ ਲਓ 35, 40, 45 ਤੱਕ ਜਦੋਂ ਯੂਰੀਆ ਆ ਜਾਂਦਾ ਖੂਨ ਦੇ ਵਿੱਚ, ਤਾਂ ਇਹ ਪਸ਼ੂ ਮਾਰਨ ਬਹੁਤ ਜ਼ਿਆਦਾ ਲੱਗ ਜਾਂਦੇ। ਨਾਈਟ੍ਰੋਜਨ ਨਾਲ ਪਸ਼ੂ ਦੇ ਸਰੀਰ ਦੇ ਵਿੱਚ ਜਿਹੜੀ ਪੀਐਚ ਹੈ ਉਹ ਐਲਕਲਾਈਨ ਹੋ ਜਾਂਦੀ ਹੈ ਔਰ ਇਹੋ ਜਿਹੇ ਪਸ਼ੂ ਮਾਰਦੇ ਬਹੁਤ ਜ਼ਿਆਦਾ। ਸੋ ਇਹ ਧਿਆਨ ਰੱਖਣਾ। ਅਗਲਾ ਗੱਲ ਹੈਗੀ ਜਿਹੜੀ ਦੇਖੋ, ਉਹ ਹੈਗੀ ਵੀ ਪਸ਼ੂ ਦੀ ਰਿਊਮਨ ਪੀਐਚ ਹੈ ਜਿਹੜੀ, ਪੇਟ ਦੀ ਪੀਐਚ ਉਹ 6.5 ਤੋਂ 7.5 ਹੋਣੀ ਚਾਹੀਦੀ। ਉਹਦਾ ਕਿਵੇਂ ਪਤਾ ਲੱਗੂ? ਵੀ ਗੋਹਾ ਨਾ ਪਤਲਾ ਹੋਵੇ ਨਾ ਸਖਤ ਹੋਵੇ, ਗੋਹੇ 'ਚ 2 ਇੰਚ ਦਾ ਟੋਆ ਪੈਂਦਾ ਹੋਵੇ, 2 ਇੰਚ ਦਾ ਨਹੀਂ, ਘੱਟੋ ਘੱਟ 1.5 ਇੰਚ ਦਾ ਪੈਂਦਾ ਹੋਵੇ ਟੋਆ। ਇਹਦੀਆਂ ਫੋਟੋਆਂ ਆਪਣੀ ਕਿਤਾਬ ਜਿਹੜੀ ਹੈਗੀ ਵਿਗਿਆਨਕ ਡੇਅਰੀ ਫਾਰਮਿੰਗ 'ਚ ਹੈਗੀਆਂ, ਬਹੁਤ ਵਧੀਆ, ਇਹਦੇ ਬਾਰੇ ਵੀਡੀਓ ਪਹਿਲਾਂ ਪਾਈਆਂ ਹੋਈਆਂ। ਫਿਰ ਹੈਗਾ ਸਰੀਰ ਦਾ ਤਾਪਮਾਨ। ਸਰੀਰ ਦਾ ਤਾਪਮਾਨ ਪਸ਼ੂ ਦਾ ਦੇਖੋ 100, 101 ਹੋਣਾ ਚਾਹੀਦਾ। ਜੇ ਟੈਂਪਰੇਚਰ ਪਸ਼ੂ ਦਾ 98, 99 ਰਹਿ ਗਿਆ ਤਾਪਮਾਨ, ਤਾਂ ਆਂਡਾ ਨਹੀਂ ਨਿਕਲਣਾ ਹੈਗਾ। ਛੋਟਾ ਛੋਟਾ ਆਂਡਾ ਬਣੂਗਾ, ਪੂਰਾ 15 18 mm ਦਾ ਆਂਡਾ ਨਹੀਂ ਬਣੂਗਾ। ਉਹ ਤੋਂ ਬਿਨਾ ਵਧੀਆ ਤੁਹਾਡਾ ਬੱਚਾ ਨਹੀਂ ਤਿਆਰ ਹੋਣਾ ਹੈਗਾ। ਸਭ ਤੋਂ ਜ਼ਰੂਰੀ ਮਸਲਾ ਜਿਹੜਾ ਕੀ ਹੈ ਇਸ ਮੌਸਮ ਦੇ ਵਿੱਚ, ਉਹ ਹੈਗਾ ਪਸ਼ੂਆਂ ਦੇ ਸਰੀਰ ਦੇ ਵਿੱਚ ਗਲੂਕੋਜ਼ ਦਾ। ਗਲੂਕੋਜ਼ ਦਾ ਪੱਧਰ ਜਿਹੜਾ ਦੇਖੋ ਕੀ ਹੈ, ਬੰਦਿਆਂ ਦੇ ਵਿੱਚ ਤੇ ਪਸ਼ੂਆਂ ਦੇ ਵਿੱਚ ਫਰਕ ਹੈ। ਬੰਦਿਆਂ ਦੇ ਵਿੱਚ ਅਸੀਂ ਜਦੋਂ ਜ਼ਿਆਦਾ ਖਾਂਦੇ ਹਾਂ ਤਾਂ ਸਾਡੀ ਸ਼ੂਗਰ 100, 150, 200, 300, 400 ਤੱਕ ਵੀ ਜਾ ਸਕਦੀ ਹੈ। ਪਸ਼ੂਆਂ ਦੇ ਵਿੱਚ ਜਿਹੜੀ ਸ਼ੂਗਰ ਦਾ ਲੈਵਲ ਹੈ, ਗਲੂਕੋਜ਼ ਦਾ ਲੈਵਲ ਹੈ, ਉਹ ਆਮ ਤੌਰ ਤੇ ਸਰਦੀਆਂ ਦੇ ਵਿੱਚ ਮਸਾਂ 40, 50 ਮਸਾਂ ਮਸਾਂ ਰਹਿੰਦਾ ਹੈ, 40 50 ਮਿਲੀਗ੍ਰਾਮ 100 ml ਖੂਨ ਦੇ ਵਿੱਚ। ਪਸ਼ੂਆਂ ਦੇ ਵਿੱਚ ਬੱਚਾ ਬਣਨ ਵਾਸਤੇ ਚਾਰ ਚੀਜ਼ਾਂ ਜ਼ਰੂਰੀ ਨੇ। ਪਹਿਲੀ ਆਪਾਂ ਗੱਲ ਕੀਤੀ ਹੈ ਵੀ ਪਸ਼ੂ ਦਾ ਜਿਹੜਾ ਹੈਗਾ ਖੂਨ ਦੇ ਵਿੱਚ ਯੂਰੀਆ 20, 25, 30 ਤੋਂ ਜ਼ਿਆਦਾ ਨਾ ਹੋਵੇ। ਦੂਜਾ ਹੈਗਾ ਵੀ ਉਹਦਾ ਟੈਂਪਰੇਚਰ ਹੈ ਪਸ਼ੂ ਦਾ, ਉਹ 100, 101, ਇਦੋਂ ਘੱਟ ਨਾ ਹੋਵੇ, ਨਾ ਇਦੋਂ ਵੱਧ ਹੋਵੇ। ਤੀਜੀ ਆਪਾਂ ਗੱਲ ਕੀਤੀ ਹੈ ਰਿਊਮਨ ਪੀਐਚ 6.5 ਤੋਂ 7.5 ਹੋਵੇ। ਚੌਥੀ ਚੀਜ਼ ਹੈ ਨਾ ਜਿਹੜੀ, ਇਹਦੇ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਪਸ਼ੂਆਂ ਦੇ ਵਿੱਚ ਜਿਹੜਾ ਸ਼ੂਗਰ ਲੈਵਲ ਹੈ ਉਹ 55 ਤੋਂ 60, ਮਤਲਬ ਕਿ 50 ਤੋਂ ਉੱਪਰ ਉੱਪਰ ਹੋਣਾ ਬਹੁਤ ਜ਼ਰੂਰੀ ਹੈ। ਕਹਿਣਾ ਬੜਾ ਸੌਖਾ ਹੈ, ਕੰਪਨੀਆਂ ਵਾਲੇ ਜਾਂ ਬੜੇ ਡਾਕਟਰ ਬੜੀਆਂ ਗੱਲਾਂ ਮਾਰਦੇ ਆ, ਮੈਂ ਦੇਖਿਆ ਇਦਾਂ ਹੁੰਦਾ ਨਹੀਂ, ਕਰਨਾ ਬੜਾ ਔਖਾ ਹੈ। ਦੇਖੋ, ਜਿਹੜੇ ਪਸ਼ੂ ਤੁਹਾਡੇ ਸੂਣ ਤੋਂ ਬਾਅਦ ਵਜਨ ਤੋੜਦੇ ਆ, ਲਿੱਸੇ ਹੋ ਗਏ, ਔਰ ਸਭ ਤੋਂ ਵੱਡੀ ਨਿਸ਼ਾਨੀ ਕੀ ਹੈ ਵੀ ਜਿਹੜੇ ਪਸ਼ੂ ਸੁੱਕੀ ਤੂੜੀ ਨੂੰ ਮੂੰਹ ਮਾਰਦੇ ਆ, ਪੱਠੇ ਬਹੁਤ ਘੱਟ ਖਾਂਦੇ ਆ, ਮਾੜਾ ਮੋਟਾ ਦਾਣਾ ਖਾ ਲੈਂਦੇ ਆ, ਇਹ ਪਸ਼ੂ ਲਿੱਸੇ ਹੋ ਰਹੇ, ਜਿਹਨੂੰ ਆਪਾਂ ਕਹਿ ਦਿੰਦੇ ਵੀ ਦੁੱਧ ਦੀ ਖਾਰ ਹੈ ਜਾਂ ਕੀਟੋਸਿਸ ਹੈ।
ਇਹ ਪਸ਼ੂਆਂ ਨੇ ਗੱਭਣ ਨਹੀਂ ਜੇ ਹੋਣਾ। ਇਹ ਪਸ਼ੂ ਮੱਝਾਂ 'ਚ ਕੀ ਹੋਊਗਾ? ਮੱਝਾਂ ਡੋਕੇ ਕਰੀ ਜਾਣਗੀਆਂ, ਤਾਰਾਂ ਨਹੀਂ ਦੇਣਗੀਆਂ। ਗਾਵਾਂ ਕੀ ਹੋਣਗੀਆਂ? ਤੁਸੀਂ ਦੇਖੋਗੇ ਵੀ ਜੇ ਤਾਰਾਂ ਦੇ ਵੀ ਦਿੱਤੀਆਂ ਤਾਂ ਮਾੜੀ ਜਿਹੀ ਤਾਰ ਦੇ ਕੇ ਬੰਦ ਹੋ ਜਾਣਾ ਉਹਨੇ। ਇਹ ਪਸ਼ੂਆਂ 'ਚ ਖੂਨ ਦਾ ਗਲੂਕੋਸ ਲੈਵਲ ਘਟਿਆ ਹੁੰਦਾ। ਖੂਨ ਦਾ ਗਲੂਕੋਸ ਲੈਵਲ ਤੁਸੀਂ ਆਮ ਬੰਦਿਆਂ ਵਾਲੀ ਗਲੂਕੋਸ ਵਾਲੀ ਮਸ਼ੀਨ ਨਾਲ ਕਰ ਸਕਦੇ ਹੋ, ਪਰ ਪ੍ਰੈਕਟੀਕਲ ਤਰੀਕਾ ਸਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਜਿਹੜੇ ਖੁਰਾਕੀ ਮਸਲੇ ਉਹ ਦਵਾਈਆਂ ਨਾਲ ਨਹੀਂ ਹੱਲ ਹੁੰਦੇ। ਪਹਿਲੀ ਗੱਲ ਤਾਂ ਇਹ ਹੈ, ਜਿਹੜਾ ਪਸ਼ੂ ਲਿੱਸਾ ਹੋ ਰਿਹਾ ਉਹਦੇ ਟੀਕਾ ਨਾ ਭਰਾਓ। ਦੂਜੀ ਗੱਲ ਦੇਖੋ, ਅੱਜ ਕੱਲ੍ਹ ਕੀ ਹੈ ਵੀ ਸਾਨੂੰ ਇਹ ਵਿਗਿਆਨ ਹੈ, ਪਸ਼ੂ ਨੂੰ ਜਦੋਂ ਅਸੀਂ ਤੂੜੀ, ਪੱਠੇ, ਦਾਣਾ ਪਾਉਣੇ ਆ ਤਾਂ ਪਸ਼ੂ ਦੇ ਪੇਟ ਦੇ ਵਿੱਚ ਤਿੰਨ ਤਰ੍ਹਾਂ ਦੇ ਤੇਜ਼ਾਬ ਬਣਦੇ ਆ, ਜਿਹਨੂੰ ਅਸੀਂ ਵੋਲਾਟਾਈਲ ਫੈਟੀ ਐਸਿਡ ਕਹਿ ਦਿੰਦੇ ਆ। ਸਭ ਤੋਂ ਮੇਨ ਜਿਹੜਾ ਹੁੰਦਾ ਹੈ 60-65% ਐਸੀਟਿਕ ਐਸਿਡ ਹੁੰਦਾ ਹੈ। ਐਸੀਟਿਕ ਐਸਿਡ ਦੁੱਧ ਦੀ ਫੈਟ ਨਿਰਧਾਰਤ ਕਰਦਾ ਹੈ। ਐਸੀਟਿਕ ਐਸਿਡ ਬਣਦਾ ਜਿਹੜਾ, ਉਹ ਬਣਦਾ ਹਰੇ ਚਾਰੇ ਤੋਂ। ਉਸ ਤੋਂ ਬਾਅਦ ਜਿਹੜਾ ਦੂਜਾ ਹੁੰਦਾ ਉਹ ਹੁੰਦਾ ਪ੍ਰੋਪਾਇਨਿਕ ਐਸਿਡ। ਪ੍ਰੋਪਾਇਨਿਕ ਐਸਿਡ 20-25% ਹੁੰਦਾ, ਮਤਲਬ 65% ਹੋ ਗਿਆ ਸਾਡਾ ਜਿਹੜਾ ਐਸੀਟਿਕ ਐਸਿਡ। ਪ੍ਰੋਪਾਇਨਿਕ ਐਸਿਡ ਜਿਹੜਾ ਹੁੰਦਾ ਉਹ ਦਾਣੇ ਤੋਂ ਬਣਦਾ, ਖਲ ਤੋਂ ਬਣਦਾ, ਫੀਡ ਤੋਂ ਬਣਦਾ, ਗੁੜ ਸ਼ੱਕਰ ਤੋਂ ਬਣਦਾ। ਪ੍ਰੋਪਾਇਨਿਕ ਐਸਿਡ ਤੋਂ ਗਲੂਕੋਜ਼ ਬਣਦਾ। ਤੀਜਾ ਹੈਗਾ ਬਟੈਰਿਕ ਐਸਿਡ, ਉਹ ਮਸਾਂ 10-15% ਹੁੰਦਾ, ਸਭ ਤੋਂ ਘੱਟ ਹੁੰਦਾ। ਜਿਹੜਾ ਪ੍ਰੋਪਾਇਨਿਕ ਐਸਿਡ ਹੈ ਦੂਜੇ ਨੰਬਰ ਵਾਲਾ, ਉਹ ਦੁੱਧ ਦੀ ਮਾਤਰਾ ਨਿਰਧਾਰਤ ਕਰਦਾ, ਕਿਉਂਕਿ ਪ੍ਰੋਪਾਇਨਿਕ ਐਸਿਡ ਨੇ ਗਲੂਕੋਜ਼ 'ਚ ਬਦਲਣਾ। ਹੁਣ ਤੁਸੀਂ ਦੇਖੋ, ਜਿਹੜਾ ਗਲੂਕੋਜ਼ ਬਣਾਉਣ ਵਾਲਾ ਐਸਿਡ ਹੈ ਪੇਟ ਦੇ ਵਿੱਚ, ਚੰਗਾ ਐਸਿਡ ਹੈ, ਉਹ ਟੋਟਲ ਅਸੀਂ ਹਿਸਾਬ ਲਾ ਕੇ ਦੇਖੀਏ ਤਾਂ ਟੋਟਲ ਦਾ ਚੌਥਾ ਹਿੱਸਾ ਹੀ ਹੈ। ਸੋ ਆਮ ਤੌਰ ਤੇ ਇਸ ਕਰਕੇ ਪਸ਼ੂਆਂ 'ਚ, ਜੁਗਾਲੀ ਕਰਨ ਵਾਲੇ ਪਸ਼ੂਆਂ 'ਚ, ਮੱਝਾਂ ਗਾਵਾਂ 'ਚ ਖੂਨ ਦਾ ਗਲੂਕੋਜ਼ ਪੱਧਰ ਬਹੁਤ ਘੱਟ ਰਹਿੰਦਾ। 50 ਤੋਂ ਥੱਲੇ ਹੋਊਗਾ ਤਾਂ ਅੰਡਾ ਨਿਕਲਣਾ ਨਹੀਂ ਸੀ, ਜ਼ੋਰ ਲਾ ਲਓ ਜਿੰਨਾ ਮਰਜ਼ੀ ਵਧੀਆ ਟੀਕਾ ਭਰਾ ਲਓ। ਸੋ ਹੱਲ ਕੀ ਹੈ? ਸਭ ਤੋਂ ਵਧੀਆ ਹੱਲ ਕੀ ਹੈ? ਜਿਹੜੇ ਪਸ਼ੂ ਨੂੰ ਤੁਸੀਂ ਟੀਕਾ ਭਰਾਉਣਾ ਹੈ, ਹਫਤਾ 10 ਦਿਨ ਪਹਿਲਾਂ ਉਹਨੂੰ ਕਣਕ, ਗੁੜ, ਦਲੀਆ, ਲੇਟੀ ਦਿਓ। ਕਿਲੋ, 1.5 ਕਿਲੋ, 2 ਕਿਲੋ, 2.5 ਕਿਲੋ ਪਸ਼ੂ ਖਾਲੇ ਵਿੱਚ ਬਫਰ ਪਾ ਲਓ, ਵਧੀਆ ਕੁਆਲਿਟੀ ਦਾ ਡੇਅਰੀ ਪ੍ਰੀਮਿਕਸ ਪਾ ਲਓ। ਇਹ ਧਿਆਨ ਰੱਖੋ ਵੀ ਪਸ਼ੂ ਸੁੱਕਾ ਤਾਂ ਨਹੀਂ ਜ਼ਿਆਦਾ ਖਾ ਰਿਹਾ। ਜੇ ਸੁੱਕਾ ਜ਼ਿਆਦਾ ਖਾ ਰਿਹਾ ਤਾਂ ਅਸੀਂ ਉਹਨੂੰ ਸੁੱਕਾ ਜ਼ਿਆਦਾ ਖਾਣ ਨਹੀਂ ਦੇਣਾ, ਤੂੜੀ ਘਟਾ ਦਿਓ ਉਹਦੀ, ਹਰਾ ਪਾਓ ਉਹਨੂੰ, ਦਾਣਾ ਪਾਓ, ਦਲੀਆ, ਗੁੜ, ਲੇਟੀ, ਰੋਟੀਆਂ ਘਿਓ 'ਚ ਭਿਉਂ ਕੇ ਡੁਬੋ ਕੇ ਦਿਓ। ਇਹ ਦੇਸੀ ਚੀਜ਼ਾਂ ਨੇ, ਅਸੀਂ ਉਹੀ ਛੱਡੀ ਜਾਂਦੇ। ਇਹਦੇ ਬਾਰੇ ਬਹੁਤ ਬਹੁਤ ਲੋਕੀ ਬਹੁਤ ਗੱਲਾਂ ਕਰਦੇ ਆ। ਦੂਜੀ ਗੱਲ, ਅਲਸੀ ਜਿਹੜੀ ਹੈਗੀ, ਅਲਸੀ 100-150 ਗ੍ਰਾਮ ਤੁਸੀਂ ਮੰਨ ਲਓ 1.5-2 ਕਿਲੋ ਅਲਸੀ ਭੁੰਨ ਲਓ, ਉਹਨੂੰ ਤੁਸੀਂ 100 ਗ੍ਰਾਮ ਰੋਜ਼ ਦੀ ਦਿਓ, ਗੁੜ ਸ਼ੱਕਰ 'ਚ ਪਾ ਕੇ ਥੋੜ੍ਹਾ ਵਿੱਚ ਘਿਓ ਪਾ ਕੇ ਭੁੰਨ ਲਓ। ਅਲਸੀ ਦੇ ਵਿੱਚ ਬਹੁਤ ਕੰਮ ਦੇ ਫੈਟੀ ਐਸਿਡ ਨੇ, ਓਮੇਗਾ 3, ਓਮੇਗਾ 6 ਜਿਹੜੇ ਫੈਟੀ ਐਸਿਡ ਨੇ, ਜ਼ਰੂਰੀ ਫੈਟੀ ਐਸਿਡ ਨੇ, ਜਿਨ੍ਹਾਂ ਨਾਲ ਬੱਚਾ ਬਣਨਾ।
ਇਹ ਕੈਪਸੂਲਾਂ ਦੇ ਵਿੱਚ ਦਵਾਈਆਂ ਦੇ ਰੂਪ 'ਚ ਬਹੁਤ ਮਹਿੰਗੇ ਮਿਲਦੇ ਆ। ਅਲਸੀ ਤੁਹਾਡੀ ਘਰ ਦੀ ਚੀਜ਼ ਹੈ। ਅਲਸੀ ਦੀਆਂ ਪਿੰਨੀਆਂ ਬਣਾ ਕੇ ਦੇ ਸਕਦੇ ਹੋ ਪਸ਼ੂ ਨੂੰ, 10-15 ਦਿਨ ਫਾਇਦਾ ਹੀ ਹੈ, ਨੁਕਸਾਨ ਨਹੀਂ। ਤੀਜੀ ਚੀਜ਼ ਦੇਖੋ ਕੀ ਹੈ, ਮੰਨ ਲਓ ਅਸੀਂ ਸਾਰਾ ਕੁਝ ਕਰ ਰਹੇ ਹਾਂ, ਫਿਰ ਵੀ ਪਸ਼ੂ ਦਾ ਜਿਹੜਾ ਗਲੂਕੋਸ ਦਾ ਪੱਧਰ ਹੈ ਉਹ ਘੱਟ ਰਹਿ ਰਿਹਾ, ਅਸੀਂ ਡੇਅਰੀ ਪ੍ਰੀਮਿਕਸ ਵੀ ਦੇ ਰਹੇ ਹਾਂ। ਇਹੋ ਜਿਹੇ ਪਸ਼ੂ 'ਚ ਕੀ ਹੋਊਗਾ ਵੀ ਜਿਹੜੇ ਪਸ਼ੂ ਬਹੁਤ ਜ਼ਿਆਦਾ ਦੇਰ ਜਾਂ ਖੜ੍ਹ ਗਏ ਤਾਂ ਖੜ੍ਹੇ ਰਹਿੰਦੇ ਆ, ਬੈਠੇ ਆ ਤਾਂ ਬੈਠੇ ਰਹਿੰਦੇ ਆ, ਜਾਂ ਉੱਠਣ ਲੱਗੇ ਇਹ ਪਸ਼ੂ ਤੁਹਾਨੂੰ ਦੇਖਿਆ ਡੰਡਾ ਮਾਰ ਕੇ ਉਠਾਉਣੇ ਪੈਂਦੇ ਆ, ਠੀਕ ਹੈ, ਜਾਂ ਦੁੱਧ ਨਹੀਂ ਲਾਉਂਦੇ ਪਸ਼ੂ ਪੂਰਾ। ਇਹ ਪਸ਼ੂਆਂ 'ਚ ਤੁਸੀਂ ਬਹੁਤ ਜ਼ਰੂਰੀ ਹੈ, ਉਹਦੇ ਵਾਸਤੇ ਰਿਊਮਨ ਪ੍ਰੋਟੈਕਟਡ ਗਲੂਕੋਸ ਆਉਂਦਾ, ਮੋਨੋਪ੍ਰੋਪਿਲੀਨ ਗਲਾਈਕੋਲ ਆਉਂਦਾ। ਮੋਨੋਪ੍ਰੋਪਿਲੀਨ ਗਲਾਈਕੋਲ ਬਹੁਤ ਪਿਓਰ ਗਲਿਸਰੀਨ ਦਾ ਪਿਓਰ ਰੂਪ ਹੈ। ਜੇ ਕਿਸੇ ਨੂੰ ਇਹਦੇ ਬਾਰੇ ਹੋਰ ਜਾਣਕਾਰੀ ਹੋਵੇ, ਮੈਂ ਕਿਸੇ ਪ੍ਰੋਡਕਟ ਦੀ ਗੱਲ ਨਹੀਂ ਕਰਦਾ ਵੀਡੀਓ 'ਚ। ਲੋਕੀ 5-5 ਹਜ਼ਾਰ ਲੈ ਕੇ ਜਿਹੜੀਆਂ ਪੇਡ ਵੀਡੀਓ ਬਣਾਈ ਜਾਂਦੇ ਨਾ, ਮੈਂ ਉਹ ਕੰਮ ਨਹੀਂ ਕੀਤਾ। ਆਪਾਂ ਬਾਬੇ ਨਾਨਕ ਦੀ ਸੋਚ ਤੇ ਪਹਿਰਾ ਦੇਈਦਾ, ਸੱਚੀ ਸੁੱਚੀ ਜਾਣਕਾਰੀ ਦੇਈਦੀ ਹੈ। ਤੁਸੀਂ ਮੇਰੇ ਨਾਲ WhatsApp ਤੇ ਸੰਪਰਕ ਕਰ ਸਕਦੇ ਹੋ। ਨਾਲ ਹੀ ਇਹਦੇ ਰਿਊਮਨ ਦੀ ਪੀਐਚ, ਪੇਟ ਦੀ ਪੀਐਚ ਸਹੀ ਰੱਖਣ ਵਾਸਤੇ ਤੁਸੀਂ ਪੋਸਟ ਬਾਇਓਟਿਕ ਦਾ ਕਨਸੈਪਟ ਅੱਜ ਕੱਲ੍ਹ ਆ ਗਿਆ। ਪਹਿਲਾਂ ਸਾਡੇ ਚੱਲਦੇ ਸੀ ਪ੍ਰੀਬਾਇਓਟਿਕ, ਪ੍ਰੋਬਾਇਓਟਿਕ ਵਾਲਾ ਚੱਲਦਾ ਸੀ, ਉਹਨੂੰ ਸਿਨਬਾਇਓਟਿਕ ਵੀ ਕਹਿੰਦੇ ਸੀ, ਵੀ ਪ੍ਰੀ ਤੇ ਪ੍ਰੋ ਦਾ ਜੋੜ। ਹੁਣ ਪੋਸਟ ਬਾਇਓਟਿਕ ਆ ਗਏ, ਰੈਡੀਮੇਡ ਤਿਆਰ ਹਜਮ ਹੋਣ ਵਾਲੇ ਗੁੱਡ ਮਿੱਤਰ ਕੀੜੇ ਜਿਹੜੇ ਹੈਗੇ, ਪੋਸਟ ਬਾਇਓਟਿਕ ਅਸੀਂ ਕਹਿੰਦੇ। ਉਹਦੇ ਨਾਲ ਖਾਧਾ ਪੀਤਾ ਲੱਗੂਗਾ ਵੀ, ਪੇਟ ਦੀ ਪੀਐਚ ਵੀ ਸਹੀ ਰਹੂਗੀ ਔਰ ਪਸ਼ੂ ਦਾ ਜਿਹੜਾ ਹਜਮ ਹੋਣ ਦੀ ਸ਼ਕਤੀ ਉਹ ਵੀ ਵਧੂਗੀ। ਹੁਣ ਕੀ ਹੁੰਦਾ ਦੇਖੋ, ਬਲੱਡ ਗਲੂਕੋਜ਼ ਜਿਹੜਾ ਵਧਾਉਣ ਵਾਸਤੇ ਸਾਨੂੰ ਤੁਸੀਂ ਗੁੜ ਸ਼ੱਕਰ ਵੀ ਦੇ ਸਕਦੇ ਹੋ, ਦਲੀਆ ਲੇਟੀ ਵੀ ਦੇ ਸਕਦੇ ਹੋ, ਰਿਊਮਨ ਪ੍ਰੋਟੈਕਟਰ ਗਲੂਕੋਜ਼ 200-250 ਗ੍ਰਾਮ ਰੋਜ਼ ਦਾ ਦੇ ਸਕਦੇ ਹੋ। ਇਹਦੇ ਵਾਸਤੇ ਤੁਸੀਂ ਜਿਹੜਾ ਮੋਨੋਪ੍ਰੋਪਿਲੀਨ ਗਲਾਈਕੋਲ ਹੈ, ਇਹ 200-250 ਗ੍ਰਾਮ ਦੇ ਸਕਦੇ ਹੋ। ਬਹੁਤ ਹੀ ਕਾਰਗਰ ਚੀਜ਼ ਹੈ, ਤੁਸੀਂ ਵਰਤ ਕੇ ਦੇਖਿਓ। ਔਰ ਜਿਹੜੇ ਪੋਸਟ ਬਾਇਓਟਿਕ ਨੇ ਉਹ ਤਾਂ 10 ਗ੍ਰਾਮ ਤੋਂ ਵੱਧ ਆਪਾਂ ਦੇਣੇ ਨਹੀਂ ਹੁੰਦੇ। ਸੋ ਗੱਲ ਕੀ ਹੈ ਵੀ ਪਸ਼ੂ ਨੂੰ ਗੱਭਣ ਕਰਾਉਣ ਦਾ ਸਮਾਂ ਸਾਡੇ ਕੋਲੇ ਸੂਣ ਤੋਂ ਬਾਅਦ, ਮੰਨ ਲਓ ਜਿਹੜਾ ਸਾਡਾ ਪਸ਼ੂ ਦੀਵਾਲੀ ਤੋਂ ਬਾਅਦ ਦਾ ਸੂਇਆ ਹੋਇਆ, ਤਾਂ ਸਾਡੇ ਕੋਲ ਸਮਾਂ ਹੁਣ ਵੱਧ ਤੋਂ ਵੱਧ ਮੰਨ ਕੇ ਚੱਲੋ ਵੀ 1 ਮਹੀਨਾ ਹੋਰ ਹੈ। ਸੋ 100% ਜ਼ੋਰ ਲਾਓ। ਹਰ ਤਰ੍ਹਾਂ ਦਾ ਅਸੀਂ ਵਧੀਆ ਸੀਮਨ ਵਰਤ ਰਹੇ ਹਾਂ, ਪਰ ਛੋਟੀਆਂ ਛੋਟੀਆਂ ਗਲਤੀਆਂ, ਜਿਹੜੀ AI gun ਹੈ ਤੁਹਾਡੀ, ਉਹਨੂੰ ਕੋਸ਼ਿਸ਼ ਕਰੋ ਹਮੇਸ਼ਾ, ਭਾਵੇਂ ਡਾਕਟਰ ਆਪਦੀ ਲੈ ਕੇ ਆਉਂਦੇ, ਭਾਵੇਂ ਤੁਸੀਂ ਆਪਦੀ ਵਰਤਦੇ ਹੋ, ਉਹਨੂੰ ਗੈਸ 'ਤੇ ਇੱਕ ਵਾਰੀ ਗਰਮ ਜ਼ਰੂਰ ਕਰ ਲਓ। ਉਹਦੇ ਨਾਲ ਉਹਦੇ ਵਿੱਚੋਂ ਕੀਟਾਣੂ ਰਹਿਤ ਵੀ ਹੋ ਜੂਗੀ ਅਤੇ ਜੇ ਠੰਡੀ ਹੈ ਤਾਂ ਗਰਮ ਵੀ ਹੋ ਜੂਗੀ। ਦੂਜਾ ਕੀ ਹੈ, ਜਿਹੜਾ ਪਾਣੀ ਹੈ ਜਿਹਦੇ 'ਚ ਆਪਾਂ ਟੀਕਾ ਕੱਢ ਕੇ ਰੱਖਣਾ, ਇੱਕ ਤੋਂ ਵੱਧ ਟੀਕਾ ਇੱਕ ਟਾਈਮ 'ਤੇ ਨਾ ਕੱਢੋ। ਔਰ ਪਾਣੀ ਦਾ ਤਾਪਮਾਨ ਹੈ ਜਿਹੜਾ, ਪਾਣੀ ਤੁਹਾਡਾ ਕੋਸਾ ਹੋਣਾ ਚਾਹੀਦਾ, ਠੰਡਾ ਨਹੀਂ ਹੋਣਾ ਚਾਹੀਦਾ, ਗਰਮ ਵੀ ਨਹੀਂ ਹੋਣਾ ਚਾਹੀਦਾ, ਮਤਲਬ 35-40 ਡਿਗਰੀ ਪਾਣੀ ਦਾ ਟੈਂਪਰੇਚਰ ਹੋਣਾ ਚਾਹੀਦਾ। ਫਰਕ ਬੜਾ ਪੈਂਦਾ। ਦੇਖੋ, ਗੱਲ ਇਹ ਹੈ ਵੀ ਨੁਕਸਾਨ ਬੜਾ ਹੁੰਦਾ ਪਸ਼ੂ ਪਾਲਕਾਂ ਦਾ। ਮੈਨੂੰ ਇਹ ਹੁੰਦਾ ਵੀ ਇਹ ਚੀਜ਼ਾਂ ਅਸੀਂ ਜਿਹੜੀਆਂ ਹੈਗੀਆਂ ਹੁਣ ਜ਼ਮੀਨੀ ਪੱਧਰ 'ਤੇ ਲਾਗੂ ਕਰਾਈਏ। ਬਾਕੀ ਜਿਹੜੀ ਕਿਤਾਬ ਹੈ ਆਪਣੀ ਇਹ ਵਿਗਿਆਨਕ ਡੇਅਰੀ ਫਾਰਮਿੰਗ ਜਿਹੜੀ ਹੈਗੀ, ਇਹ ਸੇਵਾ ਵਾਸਤੇ ਬਣਾਈ ਗਈ ਹੈ, ਕੋਈ ਵਪਾਰ ਵਾਸਤੇ ਨਹੀਂ ਬਣਾਈ ਵੀ। ਇਸੇ ਕਰਕੇ ਇਹ 'ਚ ਬਾਬੇ ਨਾਨਕ ਦੀ ਫੋਟੋ ਲਾਈ ਵੀ ਹੈ ਸ਼ੁਰੂ 'ਚ, ਵੀ ਬਾਬੇ ਨਾਨਕ ਦੀ ਸੱਚੀ ਸੁੱਚੀ ਸੋਚ ਤੇ ਪਹਿਰਾ ਦੇਣਾ, ਬੇਜ਼ੁਬਾਨੇ ਪਸ਼ੂਆਂ ਤੇ ਪਸ਼ੂ ਪਾਲਕਾਂ ਦੀ ਭਲਾਈ ਕਰਨਾ। ਬਾਕੀ ਇਹ ਕਿਤਾਬ PDF ਮੇਲੇ ਦੇ ਵਿੱਚ ਵੀ ਕੁਝ ਪਬਲਿਸ਼ਰ ਹੈਗੇ ਜਿਨ੍ਹਾਂ ਨੇ ਲਈ ਹੋਊਗੀ, ਤੁਸੀਂ ਉੱਥੋਂ ਲੈ ਸਕਦੇ ਹੋ, ਆਨਲਾਈਨ ਵੀ ਮੰਗਾ ਸਕਦੇ ਹੋ। ਬਾਕੀ ਮਿਲਦੇ ਹਾਂ ਜੀ ਸ਼ਨੀਵਾਰ ਐਤਵਾਰ ਨੂੰ, ਠੀਕ ਹੈ। ਧੰਨਵਾਦ ਜੀ। ਖੁਰਾਕੀ ਮਸਲੇ ਜਿਹੜੇ ਹੈਗੇ ਉਹ ਦਵਾਈਆਂ ਨਾਲ ਨਹੀਂ ਹੱਲ ਹੋਣੇ। ਆਪਾਂ ਲਿਖ ਕੇ ਵੀ ਲਾਇਆ, ਤੁਸੀਂ ਵੀ ਲਿਖ ਕੇ ਲਾਓ, ਯਾਦ ਵੀ ਰੱਖੋ, ਲਾਗੂ ਵੀ ਕਰੋ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।